ਪੂਰੀ ਸੋਚ ਤੇ ਪਹਿਰਾ ਦਿਆਂਗੇ, ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, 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 ਇਨਕਲਾਬ।
ਅ, ਹਾਂਜੀ ਮੈਮ, ਕੀ ਨਾਮ ਹੈ ਤੇ ਅੱਜ ਤੁਸੀਂ ਬਰਨਾਲਾ ਸ਼ਹਿਰ ਵਿੱਚ ਰੋਸ ਮਾਰਚ ਕਰ ਰਹੇ ਹੋ ਸਰਕਾਰ ਖਿਲਾਫ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਹੈ ਡਾਕਟਰ ਅੰਮ੍ਰਿਤ ਕੌਰ। ਤੁਸੀਂ ਸਮਝ ਗਏ ਹੋਵੋਗੇ ਕਿ ਪੀਐਚਡੀ ਕੀਤੀ, ਪੀਐਚਡੀ ਤੋਂ ਬਗੈਰ ਤੇ ਡਾਕਟਰ ਲੱਗਦਾ ਹੀ ਨਾਮ ਦੇ ਨਾਲ। ਔਰ ਅਸੀਂ ਇੱਥੇ ਬਰਨਾਲਾ ਸ਼ਹਿਰ ਦੇ ਵਿੱਚ ਜਿਹੜਾ ਸਰਕਾਰ ਦੀ ਪੋਲ ਖੋਲ੍ਹਣ ਵਾਸਤੇ ਆਏ ਹਾਂ, ਕਿਉਂਕਿ ਪੰਜਾਬ ਸਰਕਾਰ ਨੇ ਸਿਰਫ ਸਾਡੇ ਨਾਲ ਨਹੀਂ, ਪੰਜਾਬ ਦੀ ਸਾਰੀ ਜਨਤਾ ਨਾਲ ਹੀ ਧੋਖਾ ਕੀਤਾ ਹੈਗਾ। ਜਿਸ ਤਰ੍ਹਾਂ ਸਾਡਾ ਮਸਲਾ ਗਿਆਰਾਂ ਅਠਵੰਜਾ ਭਰਤੀ ਦਾ, ਤਾਂ ਅਹ, ਸਾਰੇ ਲੋਕਾਂ ਨੂੰ ਮੈਂ ਯਾਦ ਦਿਵਾਉਣਾ ਚਾਹੁੰਦੀ ਹਾਂ, ਜਦੋਂ ਮੁੱਖ ਮੰਤਰੀ ਸਾਹਿਬ ਨੇ ਵੋਟਾਂ ਲੈਣੀਆਂ ਸੀ, ਦੋ ਹਜ਼ਾਰ ਬਾਈ ਵਿੱਚ ਵਿਧਾਨ ਸਭਾ ਇਲੈਕਸ਼ਨ ਹੋਣੀ ਸੀਗੀ, ਤਾਂ ਉਹਨਾਂ ਨੇ ਇਹ ਬੋਲਿਆ ਸੀ ਕਿ ਮੇਰਾ ਜਿਹੜਾ ਹਰਾ ਪੈਨ ਆ, ਇਹ ਸਿਰਫ ਜਸਟਿਸ ਵਾਸਤੇ ਚੱਲੂਗਾ। ਅੱਜ ਤੁਸੀਂ ਦੇਖ ਰਹੇ ਹੋ, ਅਸੀਂ ਸਾਰੇ ਜਿਹੜੇ ਹਾਈ ਕੁਆਲੀਫਾਈਡ ਆ, ਉਹਨਾਂ ਦਾ ਜਸਟਿਸ ਦੇਖ ਲਓ। ਫਿਰ ਉਹਨਾਂ ਇਹ ਵੀ ਕਿਹਾ ਸੀਗਾ ਜਿਹੜੇ ਅਸੀਂ ਦਿੱ- ਦਿੱਲੀ ਦਾ ਸਿੱਖਿਆ ਮਾਡਲ ਬਣਾਵਾਂਗੇ ਪੰਜਾਬ ਦੇ ਵਿੱਚ। ਔਰ ਤੁਸੀਂ ਦੇਖੋ, ਆਹ ਸਿੱਖਿਆ ਮਾਡਲ ਆ, ਇਹਨਾਂ ਦੀ ਸਿੱਖਿਆ ਕ੍ਰਾਂਤੀ ਆ ਕਿ ਅਸੀਂ ਹਾਈ ਕੁਆਲੀਫਾਈਡ ਹੋ ਕੇ ਜਿਹੜੇ ਸੜਕਾਂ ਉੱਪਰ ਰੁਲ ਰਹੇ ਆ। ਅਸੀਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਚਾਰ ਪੰਜ ਸ਼ਹਿਰ ਅੱਜ ਕਵਰ ਕੀਤੇ ਆ। ਅਸੀਂ ਇਹਨਾਂ ਦੇ ਨਾਲ ਨਾਲ ਜਿਵੇਂ ਚੋਣ ਪ੍ਰਚਾਰ ਕਰ ਰਹੇ ਨੇ, ਅਸੀਂ ਇਹਨਾਂ ਦੇ ਭੰਡੀ ਪ੍ਰਚਾਰ ਕਰ ਰਹੇ ਹਾਂ। ਅਸੀਂ ਇਹਨਾਂ ਦੀ ਪੋਲ ਖੋਲਾਂਗੇ ਥਾਂ ਥਾਂ ਤੇ ਜਾ ਜਾ ਕੇ ਕਿ ਇਸ ਸਰਕਾਰ ਨੇ ਦੋ ਹਜ਼ਾਰ ਬਾਈ ਵਿੱਚ ਬੇਵਕੂਫ ਬਣਾ ਕੇ ਨੱਬੇ ਪਰਸੈਂਟ ਜਿਹੜਾ ਸੀਟਾਂ ਤੇ ਲੈ ਲਈਆਂ, ਪਰ ਇਹਨਾਂ ਦੀ ਵਰਕਿੰਗ ਜਿਹੜੀ ਆ, ਉਹ ਪ੍ਰੈਕਟੀਕਲੀ ਕੁਛ ਵੀ ਨਹੀਂ ਹੈਗੀ ਬਿਲਕੁਲ। This is totally fail government India the. Punjab the government totally fail ਹੋ ਗਈ ਆਪਣੇ ਕੰਮਾਂ ਦੇ ਵਿੱਚ, ਕਿਹਾ ਕੁਛ ਤੇ ਕਰ ਕੀਤਾ ਕੁਛ ਆ। ਜਿਸ ਤਰ੍ਹਾਂ ਅਸੀਂ ਆਪਣੇ ਅਹ, ਇਸ ਫੀਲਡ ਦੇ ਸੰਬੰਧ 'ਚ ਗੱਲ ਕਰੀਏ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਜਿਨ੍ਹਾਂ ਨਾਲ ਸਾਡੀਆਂ ਮੀਟਿੰਗਸ ਹੋ ਚੁੱਕੀਆਂ, ਪਰ ਉਹ ਇਹ ਕਹਿ ਦਿੰਦੇ ਦਿੰਦੇ ਨੇ ਕਿ ਮੇਰੇ ਕੋਲ ਕੋਈ ਹੱਲ ਨਹੀਂ ਹੈਗਾ ਇਸ ਚੀਜ਼ ਦਾ। ਦੇਖੋ, ਜੇ ਸਿੱਖਿਆ ਮੰਤਰੀ ਕੋਲ ਕੋਈ ਹੱਲ ਨਹੀਂ ਹੈਗਾ ਤਾਂ ਫਿਰ ਕਿਸ ਕੋਲ ਹੱਲ ਹੋਏਗਾ? ਔਰ ਇਸ ਤਰ੍ਹਾਂ ਦੀਆਂ ਔਕਵਰਡ ਸਾਡੇ ਨਾਲ ਉਹ ਟਾਕਿੰਗਸ ਕਰਦੇ ਨੇ ਕਿ ਜਿਹੜੀਆਂ ਕਿ ਇੱਕ ਇਹੋ ਜਿਹੇ ਰਿਨਾਊਂਡ ਇੱਕ ਡੈਜ਼ਿਗਨੇਸ਼ਨ ਉੱਪਰ ਬੈਠੇ ਪਰਸਨ ਨੂੰ ਸ਼ੋਭਾ ਨਹੀਂ ਦਿੰਦੀਆਂ। ਸੋ ਇਹਨਾਂ ਸਾਨੂੰ ਸੜਕਾਂ ਤੇ ਰੋਲਿਆ, ਸਾਡਾ ਬੁਰਾ ਹਾਲ ਕੀਤਾ। ਔਰ ਦੇਖੋ, ਧਰਨੇ ਉੱਪਰ ਅਸੀਂ ਭੁੱਖੇ ਭਾਣੇ ਬੈਠੇ। ਸਾਡੇ ਰਿਸਪੈਕਟਡ ਮੈਡਮ ਜਸਵਿੰਦਰ ਕੌਰ ਜਿਹੜੇ ਕਨਵੀਨਰ ਨੇ, ਤੁਸੀਂ ਦੇਖਦੇ ਹੋ ਕਿ ਟੋਟਲੀ ਹੰਡਰਡ ਪਰਸੈਂਟ ਹੈਂਡੀਕੈਪ ਨੇ। ਛੋਟੀ ਜਿਹੀ ਆਪਣੀ ਬੱਚੀ ਪੰਜ ਸਾਲ ਦੀ ਨਾਲ ਲੈ ਕੇ ਅੱਠ ਮਹੀਨਾ ਧਰਨੇ ਤੇ ਬੈਠੇ ਲਗਾਤਾਰ, ਔਰ ਧਰਨੇ ਤੇ ਬੈਠਣਾ ਕੋਈ ਸੌਖਾ ਕੰਮ ਨਹੀਂ ਹੈਗਾ। ਅਸੀਂ ਅੱਜ ਇੱਕ ਦਿਨ ਦੇ ਵਿੱਚ ਇਸ ਭਿਆਨਕ ਗਰਮੀ ਵਿੱਚ ਅਸੀਂ ਰੋਡ ਮਾਰਚ ਕੀਤਾ। ਸਾਰੀ ਪੰਜਾਬ ਦੀ ਜਨਤਾ ਮਹਿਸੂਸ ਕਰ ਸਕਦੀ ਹੈ ਕਿ ਅਸੀਂ ਕਿੰਨਾ ਮੁਸ਼ਕਲਾਂ ਵਿੱਚੋਂ ਲੰਘ ਰਹੇ ਹਾਂ, ਜਦ ਕਿ ਅਸੀਂ ਸਰਕਾਰੀ ਕਾਲਜਾਂ ਵਿੱਚ ਹੋਣੇ ਚਾਹੀਦੇ ਸੀਗੇ। ਇਹ ਬਰਨਾਲੇ ਦੇ ਜਿਹੜੇ ਮੀਤ ਹੇਅਰ ਜਿਹੜੇ ਕੰਪੇਨ ਕਰ ਰਹੇ ਨੇ, ਵੋਟਾਂ ਦੇ ਵਿੱਚ ਖੜੇ ਨੇ ਐਜ਼ ਉਮੀਦਵਾਰ, ਤਾਂ ਇਹਨਾਂ ਕੋਲ ਜਦੋਂ ਉਚੇਰੀ ਸਿੱਖਿਆ ਦਾ ਡਿਪਾਰਟਮੈਂਟ ਸੀ ਨਾ, ਤਾਂ ਇਹਨਾਂ ਨੇ ਸਾਡੇ ਨਾਲ ਨਿਆਂ ਕਰਨ ਦੀ ਬਜਾਏ ਇਹਨਾਂ ਨੇ ਕੀ ਕੀਤਾ ਕਿ ਸਰਕਾਰੀ ਕਾਲਜਾਂ ਦੇ ਵਿੱਚ ਰਿਟਾਇਰਡ ਪ੍ਰੋਫੈਸਰ ਲਗਾਤੇ। ਕੀ ਗੱਲ, ਸਾਨੂੰ ਨਹੀਂ ਸੀ ਲਗਾ ਸਕਦੇ?
ਮੈਡਮ, ਤੁਹਾਡਾ ਅਗਲਾ ਸੰਘਰਸ਼ ਕੀ ਹੋਵੇਗਾ ਜੀ?
ਸਾਡਾ ਅਗਲਾ ਸੰਘਰਸ਼ ਬੜਾ ਤਿੱਖਾ ਹੋਣ ਵਾਲਾ। ਜੇ ਸਰਕਾਰ ਸਾਡੀ ਗੱਲ ਨਹੀਂ ਮੰਨਦੀ ਤਾਂ ਫਿਰ ਅਸੀਂ ਥਾਂ ਥਾਂ ਜਾ ਕੇ ਸਾਡਾ ਡੇਲੀ ਕੈਂਪੇਨ ਬਣ ਜਾਣਾ ਕਿ ਜਿੱਥੇ ਜਿੱਥੇ ਪ੍ਰਚਾਰ ਕਰਨ ਜਾਣਗੇ, ਉੱਥੇ ਅਸੀਂ ਨਾ ਭੰਡੀ ਪ੍ਰਚਾਰ ਕਰਾਂਗੇ।
ਅਹ ਹਾਂਜੀ, ਕੀ ਨਾਮ ਆ ਤੁਹਾਡਾ ਤੇ ਤੁਸੀਂ ਅੱਜ ਰੈਲੀ ਕੱਢ ਰਹੇ ਹੋ, ਕਿਸ ਮਕਸਦ ਲਈ ਰੈਲੀ ਕੱਢ ਰਹੇ ਹੋ?
ਅ, ਮੇਰਾ ਨਾਮ ਜਸਵਿੰਦਰ ਕੌਰ ਆ। ਅਸੀਂ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਪੰਜਾਬ। ਸਾਡਾ ਪਿਛਲੇ ਨੌਂ ਮਹੀਨਿਆਂ ਤੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਪਿੰਡ ਪੱਕਾ ਧਰਨਾ ਲੱਗਾ ਹੋਇਆ ਆ। ਸਾਡੇ ਨਾਲ ਸਰਕਾਰ ਨੇ ਅ, ਸਾਨੂੰ ਜਦੋਂ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ, ਸਾਡੇ ਤੋਂ ਪਿਛਲੀਆਂ ਨੌਕਰੀਆਂ ਤੋਂ ਅਸਤੀਫੇ ਦਵਾ ਕੇ ਸਾਡੇ ਕੋਲੋਂ ਅੰਡਰਟੇਕਿੰਗ ਲੈ ਲੈਂਦੀ ਆ, ਸਾਡੇ ਤੋਂ ਐਫੀਡੇਵਿਟ ਸਾਈਨ ਕਰਵਾ ਲੈਂਦੀ ਹੈ ਕਿ ਤੁਸੀਂ ਹੋਰ ਕਿਤੇ ਨੌਕਰੀ ਨਹੀਂ ਕਰ ਸਕਦੇ। ਸਾਨੂੰ ਪਿਛਲੀਆਂ ਨੌਕਰੀਆਂ ਤੋਂ ਵੀ ਬੇਰੁਜ਼ਗਾਰ ਦੇ- ਕਰ ਦਿੱਤਾ ਤੇ ਢਾਈ ਸਾਲ ਹੋ ਗਏ, ਸਾਨੂੰ ਅਗਲੀ ਨੌਕਰੀ ਵੀ ਨਹੀਂ ਦਿੱਤੀ। ਇਸ ਕਰਕੇ ਜਿਹੜੇ ਹਰਜੋਤ ਬੈਂਸ ਜੀ ਆ, ਉਹਨਾਂ ਦੇ ਨਾਲ ਸਾਡੀ ਬਹੁਤ ਵਾਰ ਮੀਟਿੰਗ ਹੋਈ ਆ, ਪਰ ਉਹਨਾਂ ਨੇ ਕਦੀ ਵੀ ਸਾਡੀ ਗੱਲ ਨਹੀਂ ਸੁਣੀ। ਹਰ ਵਾਰ ਇਹੀ ਕਹਿ ਦਿੰਦੇ ਆ ਕਿ ਮੇਰੇ ਹੱਥ ਵਿੱਚ ਕੁਝ ਨਹੀਂ ਹੈਗਾ। ਇਸੇ ਮਾਨਸਿਕ ਪਰੇਸ਼ਾਨੀ ਦੇ ਚੱਲਦੇ ਆ ਸਾਡੇ ਰੋਪੜ ਸ਼ਹਿਰ ਤੋਂ ਮੈਡਮ ਬਲਵਿੰਦਰ ਕੌਰ ਜੀ ਸਾਡੇ ਭਰਤੀ ਵਿੱਚ ਚੁਣੇ ਗਏ ਸੀ। ਪਿਛਲੀ ਨੌਕਰੀ ਤੋਂ ਅਸਤੀਫਾ ਦੇ ਕੇ ਘਰ ਬੈਠੇ ਸੀ। ਉਹਨਾਂ ਨੇ ਰੋਪੜ ਨਹਿਰ ਵਿੱਚ ਛਾਲ ਮਾਰ ਕੇ ਹਰਜੋਤ ਬੈਂਸ ਤੇ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਦੱਸਦੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ। ਸਾਡੇ ਹੋਰ ਵੀ ਬਹੁਤ ਸਾਰੇ ਅ, ਜਿਹੜੇ ਮ- ਅ, ਮੈਂਬਰ ਆ, ਉਹ ਇਸੇ ਮਾਨਸਿਕ ਪਰੇ- ਪਰੇਸ਼ਾਨੀ ਦਾ ਸ਼ਿਕਾਰ ਆ। ਇਸ ਕਰਕੇ ਜਿਹੜੇ ਮੁੱਖ ਮੰਤਰੀ ਪੰਜਾਬ ਜਿਹੜੇ ਕਹਿੰਦੇ ਸੀ ਕਿ ਸਾਡੀ ਸਰਕਾਰ ਦੇ ਵਿੱਚ ਕੋਈ ਧਰਨਾ ਨਹੀਂ ਲੱਗੂਗਾ, ਸਾਡੀ ਸਰਕਾਰ ਆਉਂਦੇ ਆ ਅਸੀਂ ਲੋਕਾਂ ਦੀਆਂ ਜਿਹੜੀ ਗੱਲਬਾਤ ਸੁਣਾਂਗੇ, ਪਰ ਸਾਡੇ ਨਾਲ ਹਜੇ ਤੱਕ ਉਹਨਾਂ ਨੇ ਕੋਈ ਬੈਠ ਕੇ ਗੱਲ ਨਹੀਂ ਕੀਤੀ, ਸਾਡੇ ਮਸਲੇ ਦਾ ਹੱਲ ਕੱਢਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਇਸ ਕਰਕੇ ਅਸੀਂ ਅ, ਰੋਸ ਦੇ ਵਜੋਂ ਇਹਨਾਂ ਦੇ ਸ਼ਹਿਰ ਦੇ ਵਿੱਚ ਆ ਕੇ ਇਹਨਾਂ ਦੇ ਪੁਤਲੇ ਫੂਕ ਰਹੇ ਹਾਂ ਤੇ ਇਹ ਯਾਤਰਾ ਜਿਹੜੀ ਅਸੀਂ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤੀ ਆ ਤੇ ਅਸੀਂ ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਖੜੇ ਆ, ਉਸ ਸ਼ਹਿਰ ਦੇ ਵਿੱਚ ਜਾ ਕੇ ਇਹਨਾਂ ਦੇ ਤੇਰਾਂ ਲੋਕ ਸਭਾ ਹਲਕਿਆਂ ਦੇ ਵਿੱਚ ਉਹਨਾਂ ਦੇ ਐਮਪੀ ਉਮੀਦਵਾਰਾਂ ਦਾ ਵਿਰੋਧ ਕਰਾਂਗੇ ਤੇ ਲੋਕਾਂ ਨੂੰ ਇਹਨਾਂ ਦੀ ਸਿੱਖਿਆ ਨੀਤੀ ਦੇ ਪ੍ਰਤੀ ਜਾਗਰੂਕ ਕਰਾਂਗੇ।
ਮੇਨ ਮੰਗਾਂ ਕੀ ਹੈ ਤੁਹਾਡੀਆਂ?
ਸਾਡੀ ਮੇਨ ਮੰਗ ਇਹ ਹੈ ਕਿ ਸਾਡੇ ਗਿਆਰਾਂ ਅਠਵੰਜਾ ਭਰਤੀ ਦੇ ਵਿੱਚ ਚੁਣੇ ਹੋਏ ਜਿਹੜੇ ਸਿਲੈਕਟ ਹੋਏ ਮੈਰਿਟ ਬੇਸ ਤੇ ਉਮੀਦਵਾਰ ਆ, ਉਹਨਾਂ ਨੂੰ ਜਲਦ ਤੋਂ ਜਲਦ ਕਾਲਜਾਂ ਵਿੱਚ ਭੇਜਿਆ ਜਾਵੇ, ਕਿਉਂਕਿ ਕੋਰਟ ਦੇ ਵਿੱਚ ਸਰਕਾਰ ਸਹੀ ਢੰਗ ਨਾਲ ਪੈਰਵਾਈ ਨਹੀਂ ਕਰ ਰਹੀ। ਡੇਢ ਸਾਲ ਹੋ ਗਿਆ ਕੋਰਟ ਦੇ ਵਿੱਚ ਕੇਸ ਨੂੰ ਲਟਕਾਇਆ ਹੋਇਆ ਆ, ਕਿਉਂਕਿ ਸਰਕਾਰ ਨੂੰ ਲੱਗਦਾ ਕਿ ਪਿਛਲੀ ਸਰਕਾਰ ਦੀ ਭਰਤੀ ਹੈ, ਜੇਕਰ ਅਸੀਂ ਪੂਰੀ ਕੀਤੀ ਤੇ ਇਹ ਕ੍ਰੈਡਿਟ ਪਿਛਲੀ ਸਰਕਾਰ ਨੂੰ ਚਲ ਜਾਣਾ, ਜਾਂ ਫਿਰ ਸਰਕਾਰ ਜਿਹੜੀ ਹੈ ਸਿੱਖਿਆ ਨੂੰ ਪ੍ਰਾਈਵੇਟ ਕਰਨਾ ਚਾਹੁੰਦੀ ਆ। ਸਰਕਾਰ ਚਾਹੁੰਦੀ ਹੈ ਕਿ ਆਮ ਘਰਾਂ ਦੇ ਬੱਚੇ ਜਿਹੜੇ ਉੱਚ ਸਿੱਖਿਆ ਨਾ ਹਾਸਲ ਕਰ ਸਕਣ ਤੇ ਨਾ ਉਹ ਅਫਸਰ ਬਣ ਸਕਣ, ਜਾਂ ਤਾਂ ਉਹ ਫਿਰ ਵਿਦੇਸ਼ਾਂ ਵਿੱਚ ਚਲੇ ਜਾਣ, ਜਾਂ ਉਹ ਫਿਰ ਨਸ਼ਿਆਂ ਵੱਲ ਚਲੇ ਜਾਣ, ਜਾਂ ਫਿਰ ਨਹਿਰਾਂ ਵਿੱਚ ਛਾਲਾਂ ਮਾਰਨ, ਜਾਂ ਫਿਰ ਟੈਂਕੀਆਂ ਤੇ ਚੜ੍ਹਨ। ਸਰਕਾਰ ਜਿਹੜੀ ਆ ਉਹ ਨਹੀਂ ਚਾਹੁੰਦੀ ਕਿ ਆਮ ਘਰਾਂ ਦੇ ਬੱਚੇ ਅ, ਅ, ਕਿਸੇ ਵੱਡੇ ਅਹੁਦੇ ਤੇ ਬੈਠ ਜਾਣ।
ਅਹ ਹਾਂਜੀ ਵੀਰੇ, ਕੀ ਨਾਮ ਆ ਤੇ ਅੱਜ ਤੁਸੀਂ ਬਰਨਾਲਾ ਸ਼ਹਿਰ ਵਿੱਚ ਅਹ ਬਰਨਾਲਾ ਸ਼ਹਿਰ ਵਿੱਚ ਰੋਸ ਮਾਰਚ ਕੱਢ ਰਹੇ ਹੋ, ਕੀ ਪੂਰਾ ਮਾਮਲਾ?
ਜੀ ਸਰ, ਮੇਰਾ ਨਾਮ ਡਾਕਟਰ ਸਨੀ ਗੁਪਤਾ ਹੈ। ਅਸੀਂ ਗਿਆਰਾਂ ਸੌ ਅਠਵੰਜਾ ਦੇ ਸਾਰੇ ਚੁਣੇ ਹੋਏ assistant professor and librarian front ਤੋਂ ਹਾਂ ਅਸੀਂ। ਅਸੀਂ ਪਿਛਲੇ ਨੌਂ ਮਹੀਨਿਆਂ ਤੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਪਿੰਡ ਅਸੀਂ ਬਾਹਰ ਬੈਠੇ ਧਰਨੇ ਤੇ। ਅਸੀਂ ਪੂਰੀ ਗਰਮੀ, ਪੂਰੀ ਸਰਦੀ ਅਸੀਂ ਕੱਢਤੀ। ਅਸੀਂ ਉੱਥੇ ਮੰਤਰੀ ਸਾਹਿਬ ਜਿਹੜੇ ਪਹਿਲਾਂ ਕਹਿੰਦੇ ਸੀ ਕਿ ਕੋਈ ਵੀ ਆ ਕੇ ਮੇਰੇ ਨਾਲ ਮੀਟਿੰਗ ਕਰ ਸਕਦਾ ਹੈ, ਮਸਲੇ ਦਾ ਹੱਲ ਕਰੂੰਗਾ ਮੈਂ। ਸਾਡਾ ਪੂਰਾ ਜੈਨੂਅਨ ਮਸਲਾ ਹੈ ਤੇ ਸਰਕਾਰ ਉਹਦਾ ਕੋਰਟ 'ਚ ਕੋਈ ਕਿਸੇ ਤਰ੍ਹਾਂ ਦੀ ਪੈਰਵਾਈ ਨਹੀਂ ਕਰ ਰਹੀ। ਹਰ ਵਾਰੀ ਜਿਹੜਾ ਵਕੀਲ ਵੀ ਜਾ ਰਿਹਾ, ਉਹ ਈਵਨ ਡੇਟ ਬਾਰੇ ਵੀ ਗੱਲ ਨਹੀਂ ਕੀਤੀ ਜਾਂਦੀ। ਜੱਜ ਸਾਹਿਬ ਨੇ ਆਪ ਪਿਛਲੀ ਡੇਟ ਨੂੰ ਕਹਿਤਾ ਕਿ ਮੈਨੂੰ ਅਗਰ ਸਰਕਾਰ ਅਪੀਲ ਕਰੇਗੀ ਤਾਂ ਮੈਂ ਤੁਹਾਡਾ ਮਸਲਾ ਸੁਣੂੰਗਾ ਵੀ ਤੇ ਹੱਲ ਵੀ ਕਰੂੰਗਾ।
ਸਰਕਾਰ ਦੇ ਕਾਲਜ ਜਿਹੜੇ ਨੇ, ਸਰਕਾਰੀ ਕਾਲਜ ਨੇ, ਛੱਬੀ ਸਾਲਾਂ ਤੋਂ ਖਾਲੀ ਪਏ ਨੇ ਬਿਲਕੁਲ। ਉਹਨਾਂ 'ਚ ਕੋਈ ਰੈਗੂਲਰ ਪ੍ਰੋਫੈਸਰ ਦੀ ਭਰਤੀ ਨਹੀਂ ਹੋਈ ਹੈ ਤੇ ਸਾਡੀ ਭਰਤੀ ਬਿਲਕੁਲ ਨੀਟ ਐਂਡ ਕਲੀਨ ਹੈ। ਉਸ 'ਚ ਕਿਸ ਤਰ੍ਹਾਂ ਦੀ ਕੋਈ ਧੋਖੇਬਾਜ਼ੀ ਤੇ ਕੋਈ ਘਪਲੇਬਾਜ਼ੀ ਨਹੀਂ ਹੋਈ ਉਹਦੇ 'ਚ। ਉਸ ਤੋਂ ਬਾਵਜੂਦ ਵੀ ਇੱਕ ਕ੍ਰੈਡਿਟ ਖਾਣ ਵਾਸਤੇ ਲਟਕਾਈ ਜਾ ਰਹੀ ਹੈ ਕਿ ਕਾਂਗਰਸ ਦੀ ਕੱਢੀ ਹੋਈ ਭਰਤੀ ਹੈ ਤੇ ਅਸੀਂ ਇਹਨੂੰ ਪੂਰਾ ਨਹੀਂ ਕਰਨਾ। ਸਾਡੇ ਇੱਕ ਸਾਥੀ ਪ੍ਰੋਫੈਸਰ ਬਲਵਿੰਦਰ ਕੌਰ ਜੀ ਨੇ ਨਹਿਰ 'ਚ ਛਾਲ ਮਾਰ ਕੇ ਪਿਛਲੇ ਸਾਲ ਆਪਣੀ ਜਾਨ ਦੇਤੀ ਤੇ ਉਹ ਸੁਸਾਈਡ ਨੋਟ 'ਚ ਸਾਫ਼-ਸਾਫ਼ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਨਾਮ ਵੀ ਲਿਖਿਆ ਹੋਇਆ ਸੀਗਾ। ਉਹਦੇ ਉੱਪਰ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਈਵਨ ਤਕਾਤ ਮੁੱਖ ਮੰਤਰੀ ਸਾਹਿਬ ਇਵੇਂ ਗੁਜਰਾਤ 'ਚ ਜਾ ਕੇ ਰੋਂਦੇ ਨੇ ਕਿ ਕੇਜਰੀਵਾਲ ਸਾਹਿਬ ਨੂੰ ਅੰਦਰ ਕਰਤਾ, ਪਰ ਸਾਡੇ ਪ੍ਰੋਫੈਸਰ ਜਿਹੜੇ ਮਰ ਰਹੇ ਨੇ, ਇੱਥੇ ਜਿੰਨੇ ਵੀ ਪ੍ਰੋਫੈਸਰ ਖੜੇ ਆ, ਸਾਰੇ ਪੀਐਚਡੀ ਕੁਆਲੀਫਾਈਡ ਨੇ ਉਹ ਸਾਰੇ ਸਾਰੇ, ਜਿਨ੍ਹਾਂ ਦਾ ਘੱਟੋ ਘੱਟ ਚਾਰ ਚਾਰ ਪੰਜ ਪੰਜ ਵਾਰੀ ਜੇਆਰਐਫ ਕੁਆਲੀਫਾਈ ਹੈ। ਕਿ ਅਗਰ ਇਹ ਜਨਤਾ ਅਗਰ ਸੜਕ ਤੇ ਧੱਕੇ ਖਾਏਗੀ ਤੇ ਆਉਣ ਵਾਲੀ ਨੌਜਵਾਨੀ ਜਿਹੜੀ ਹੈ ਉਹ ਪੰਜਾਬ 'ਚ ਸਿੱਖਿਆ ਨੂੰ ਭੁੱਲ ਜਾਵੇ। ਤੇ ਇਹ ਪੰਜਾਬ ਦਾ ਸਿੱਖਿਆ ਮਾਡਲ ਹੈ। ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਕਹਿਣਾ ਚਾਹਾਂਗੇ ਕਿ ਅਗਰ ਇਹੋ ਹੀ ਬਦਲਾਵ ਚਾਹੀਦਾ ਹੈ ਤਾਂ ਅੱਗੇ ਤੋਂ ਮੁੜ ਕੇ ਇਹਨਾਂ ਨੂੰ ਵੋਟ ਨਾ ਪਾ ਦਿਓ ਇੱਕ ਵੀ, ਵਰਨਾ ਅੱਜ ਅਸੀਂ ਸੜਕਾਂ 'ਤੇ ਧੱਕੇ ਖਾ ਰਹੇ ਹਾਂ, ਆਉਣ ਵਾਲੀ ਪੀੜ੍ਹੀ ਵੀ ਸੜਕਾਂ 'ਤੇ ਧੱਕੇ ਖਾਏਗੀ।
ਅਗਲਾ ਸੰਘਰਸ਼ ਕੀ ਹੋਵੇਗਾ ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ?
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਹਰ ਹਲਕੇ ਦੇ ਪਿੰਡਾਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ ਉਹਨਾਂ ਦੀ ਸਿੱਖਿਆ ਨੀਤੀ ਦੀ ਪੋਲ ਖੋਲਾਂਗੇ ਕਿ ਇਹ ਇਹਨਾਂ ਨੇ ਕੀਤਾ ਵਿਤਕਰਾ ਜਿਹੜਾ ਸਿੱਖਿਆ ਦੇ ਨਾਲ ਮਜ਼ਾਕ ਕੀਤਾ ਜਾ ਰਿਹਾ ਇਸ ਟਾਈਮ, ਕਿ ਪੜ੍ਹੀ ਲਿਖੀ ਨੌਜਵਾਨੀ ਸਾਰੀ ਸੜਕਾਂ ਤੇ ਰੋਲ ਰਹੀ ਹੈ ਤੇ ਨਸ਼ੇ ਦੇ ਵਿੱਚ ਜਾਂ ਮਰਨ ਨੂੰ ਮਜਬੂਰ ਹੋ ਚੁੱਕੀ ਹੈ ਉਹ।
ਮੇਰਾ ਨਾਮ ਮੇਰਾ ਨਾਮ ਤੇਜਿੰਦਰ ਸਿੰਘ ਆ।
ਹਾਂਜੀ।
ਅਸੀਂ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਵੱਲੋਂ ਆ। ਅਸੀਂ ਅੱਜ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਿੱਖਿਆ ਮੰਤਰੀ ਤੇ ਪੰਜਾਬ ਸਰਕਾਰ ਦੀ ਜੋ ਸਿੱਖਿਆ ਨੀਤੀ ਆ, ਉਹਦੇ ਖਿਲਾਫ ਅਸੀਂ ਰੋਸ ਮਾਰਚ ਕੱਢ ਰਹੇ ਆ, ਉਹਨਾਂ ਦੀ ਪੋਲ ਖੋਲ ਰਹੇ ਆ। ਸਾਡੀ ਭਰਤੀ ਜਿਹੜੀ ਸੀਗੀ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਸੀਗੀ ਤੇ ਤਿੰਨ ਦਸੰਬਰ ਨੂੰ ਸਾਨੂੰ ਨਿਯੁਕਤੀ ਪੱਤਰ ਦਿੱਤੇ ਸੀਗੇ। ਜਦੋਂ ਸਾਨੂੰ ਨਿਯੁਕਤੀ ਪੱਤਰ ਦਿੱਤੇ, ਉਸ ਟਾਈਮ ਸਰਕਾਰ ਨੇ ਸਾਤੋਂ ਪਿਛਲੀਆਂ ਨੌਕਰੀਆਂ ਤੋਂ ਅਸਤੀਫੇ ਦਵਾ ਲਏ ਕਿ ਤੁਸੀਂ ਹੁਣ ਸਰਕਾਰੀ ਮੁਲਾਜ਼ਮ ਹੋ, ਹੋਰ ਕਿਤੇ ਨੌਕਰੀ ਨਹੀਂ ਕਰ ਸਕਦੇ। ਜੋ ਸਾਡੇ ਫਰੰਟ ਦੇ ਪ੍ਰਧਾਨ ਨੇ ਪ੍ਰੋਫੈਸਰ ਜਸਵਿੰਦਰ ਕੌਰ, ਉਹਨਾਂ ਨੇ ਆਪਣੀ ਡਿਸੇਬਿਲਟੀ ਪੈਨਸ਼ਨ ਜਿਹੜੀ ਸੀਗੀ ਉਹ ਬੰਦ ਕਰਵਾਤੀ, ਕਿਉਂਕਿ ਸਰਕਾਰ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਕੋਈ ਹੋਰ ਮਾਣ ਭੱਤਾ ਨਹੀਂ ਲੈ ਸਕਦੇ। ਤੇ ਉਸ ਤੋਂ ਬਾਅਦ 'ਚ ਜਦੋਂ ਸਾਨੂੰ ਨਿਯੁਕਤੀ ਪੱਤਰ ਦੇਤੇ ਤੇ ਸਾਨੂੰ ਉਸ ਤੋਂ ਬਾਅਦ ਚ ਕਾਲਜਾਂ ਦੇ ਵਿੱਚ ਨਹੀਂ ਭੇਜਿਆ ਗਿਆ ਤੇ ਨਾ ਹੀ ਸਾਨੂੰ ਦੁਬਾਰਾ ਤਨਖਾਹ ਦਿੱਤੀ ਗਈ। ਫਿਰ ਸਰਕਾਰ ਨੇ ਸਾਡੀ ਭਰਤੀ ਨੂੰ ਕੋਰਟ ਦੇ ਵਿੱਚ ਰੋਲ ਦਿੱਤਾ ਤੇ ਸਰਕਾਰ ਨੇ ਉਸ ਦੀ ਚੰਗੀ ਤਰ੍ਹਾਂ ਨਾਲ ਪੈਰਵਾਈ ਨਹੀਂ ਕੀਤੀ, ਜਿਸ ਦੇ ਕਾਰਨ ਉਸ ਨੂੰ ਹਾਈ ਕੋਰਟ ਨੇ ਜਿਹੜਾ ਸੈੱਟ ਅਸਾਈਡ ਕਰਤਾ। ਤੇ ਫਿਰ ਅਸੀਂ ਬਹੁਤ ਮੁਸ਼ੱਕਤ ਕਰਕੇ ਸਰਕਾਰ ਨੂੰ ਬਹੁਤ ਆਪਣੇ ਉਸ ਤੇ ਪ੍ਰੈਸ਼ਰ ਬਣਾ ਕੇ ਕਿ ਸਰਕਾਰ ਸਾਡੇ ਨਾਲ ਖੜੇ, ਜੋ ਜਿਸ ਦੇ ਵਿੱਚ ਸਾਡੇ ਜਿਹੜੇ ਪੁਰਾਣੇ ਸਿੱਖਿਆ ਮੰਤਰੀ ਆ ਮੀਤ ਹੇਰ, ਉਹਨਾਂ ਨੇ ਸਾਡੇ ਤੇ ਲਾਠੀ ਚਾਰਜ ਵੀ ਕੀਤਾ। ਹੁਣ ਦੇ ਜਿਹੜੇ ਸਿੱਖਿਆ ਮੰਤਰੀ ਆ ਉਹ ਵੀ ਫੇਲ ਰਹੇ। ਉਹਨਾਂ ਨੇ ਉਹਨਾਂ ਦੇ ਕਾਰਜਕਾਲ ਦੇ ਵਿੱਚ ਹੁਣ ਸਾਡੇ ਇੱਕ ਪ੍ਰੋਫੈਸਰ ਬਲਵਿੰਦਰ ਕੌਰ, ਉਹਨਾਂ ਦੀ ਖੁਦਕੁਸ਼ੀ ਹੋ ਗਈ। ਤੇ ਲਗਾਤਾਰ ਅਸੀਂ ਨੌਂ ਮਹੀਨੇ ਤੋਂ ਧਰਨੇ ਤੇ ਬੈਠੇ ਆ ਅਨੰਦਪੁਰ ਸਾਹਿਬ ਸਿੱਖਿਆ ਮੰਤਰੀ ਦੇ ਹਲਕੇ 'ਚ। ਸਾਡੀਆਂ ਜਿੰਨੀਆਂ ਵੀ ਮੀਟਿੰਗਾਂ ਹੁੰਦੀਆਂ ਉਹਨਾਂ ਦੇ ਨਾਲ, ਕਿਸੇ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਦਾ। ਹਰ ਮੀਟਿੰਗ ਦੇ ਵਿੱਚ ਕਹਿ ਦਿੰਦੇ ਕਿ ਮੇਰੇ ਹੱਥ ਵਿੱਚ ਕੁਝ ਨਹੀਂ ਹੈਗਾ। ਤੇ ਜੇ ਉਹਨਾਂ ਦੇ ਹੱਥ ਵਿੱਚ ਕੁਝ ਨਹੀਂ ਹੈਗਾ ਤੇ ਫਿਰ ਉਹ ਲੋਕ ਸਭਾ ਦੇ ਜਿਹੜੀਆਂ ਚੋਣਾਂ ਚੱਲ ਰਹੀਆਂ, ਉਹਨਾਂ ਦੇ ਵੋਟਾਂ ਕਿਸ ਆਧਾਰ ਤੇ ਮੰਗ ਰਹੇ ਆ? ਤੇ ਫਿਰ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਜਦੋਂ ਵੀ ਕੋਈ ਵੀ ਤੁਹਾਡੇ ਹਲਕੇ ਦੇ ਵਿੱਚ ਉਮੀਦਵਾਰ ਆਉਂਦਾ ਤੇ ਉਸ ਤੋਂ ਸਵਾਲ ਕਰਨ, ਉਹਨਾਂ ਤੋਂ ਪੁੱਛਣ ਕਿ ਤੁਸੀਂ ਨੌਂ ਮਹੀਨੇ ਤੋਂ ਪ੍ਰੋਫੈਸਰਾਂ ਨੂੰ ਸੜਕਾਂ ਤੇ ਬਿਠਾਇਆ ਤੇ ਉਹਨਾਂ ਦਾ ਕੀ ਕਸੂਰ ਹੈ।